ਛੋਟੀ ਆ ਇਹ, ਉਹ ਆਪੇ ਪੈ ਜਾਓ ਦੋ ਜਾਣੇ।
ਹਾਂ, ਬੱਲੀ ਬੰਨਣੀ ਪਊਗੀ,
ਰਾਜੂ ਬਾਈ ਕਹਿੰਦਾ ਬੰਨਣੀ ਆ। ਆ ਜਾ ਬਾਈ।
ਬੰਨ ਕੇ ਦੇਖ ਲੈ, ਮੈਂ ਪੂਰੀ ਵੀ ਆ ਜੂਗੀ।
ਇਹ ਤਾਂ ਬੜਾ ਅੱਛਾ।
ਕਹਿੰਦੇ ਕੰਮ ਖਰਾਬ ਹੋ ਗਿਆ ਫੇਰ, ਕੱਦੂ ਵਾਲਾ ਜਨਰੇਟਰ ਲਾਉਣਾ ਹੀ ਪੈ ਗਿਆ ਬਾਈ, ਲਾਈਟ ਭੱਜ ਗਈ, ਉਹੀ ਕੰਮ ਹੋ ਗਿਆ, ਅੱਧ ਵਿਚਾਲੇ ਕੰਮ ਰਹਿ ਗਿਆ।
ਟਰੈਕਟਰ
ਹਾਂਜੀ ਬਾਈ,
ਕੀ ਹੋ ਗਿਆ?
ਇਹ ਕੰਮ ਖਰਾਬ ਹੋ ਗਿਆ,
ਤੁਸੀਂ ਪੰਗਾ ਲੈਂਦੇ ਆ।
ਪੰਗਾ ਲੰਦੇ ਆ, ਕੱਲ ਵੀ ਪੰਗਾ ਪੈ ਗਿਆ ਤੇ ਅੱਜ ਵੀ ਪੈ ਗਿਆ।
ਹਾਂ, ਤੁਸੀਂ ਪੰਗਾ ਲੈਂਦੇ। ਉਹਨਾਂ ਨੂੰ ਪੁੱਛਤਾ ਵੀ ਉੱਥੇ ਕਿ ਤੁਸੀਂ ਉਹ ਸ਼ਟਰਿੰਗ ਪਾਉਣ ਲੱਗੇ।
ਇਹ ਹਵਨ ਕਰਾਉਣਾ ਪਊਗਾ, ਛਠ ਪੂਜਾ ਹੋਊਗੀ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਲੱਗੇ ਬਾਈ ਕੱਦੂ ਕਰਨ, ਅੱਜ ਉਹ ਦਿਨ ਆਏ ਗਿਆ। ਟਰੈਕਟਰ ਖੇਤ ਦੇ ਵਿੱਚ ਪਹੁੰਚ ਗਿਆ ਤੇ Rotaviter ਵੀ ਪਹੁੰਚ ਗਿਆ, ਇਹ ਵੀ ਕਰ ਦੇਣੇ ਚਾਲੂ। ਪੰਮੂ ਪਹੁੰਚ ਗਿਆ, ਡਰਾਈਵਰ
ਸਤਿ ਸ਼੍ਰੀ ਅਕਾਲ।
ਪਹੁੰਚ ਗਿਆ ਖੇਤਾਂ 'ਚ।
ਹਾਂ।
ਘਰ ਜੀ ਨੀ ਲੱਗਦਾ,
ਨਾ।
ਘਰ ਮੁੰਡਿਆ ਜੀ ਨੀ ਲੱਗਦਾ ਬਾਈ। ਇਹ ਆਉਂਦੀ ਸਾਰੇ ਉੱਪਰ ਨੂੰ ਦੇਖਦਾ, ਕਿਆ ਹੋ ਗਿਆ ਪਾਖਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਲੱਗ ਗਏ ਬਾਈ, ਕੰਮ ਸ਼ੁਰੂ ਹੋਣ ਲੱਗਾ। ਲਾਈਟ ਫੇਰ ਭੱਜ ਗਈ ਪੂਰੇ ਟਾਈਮ ਪਰ, ਪਰ ਹੋ ਜਾਣਾ ਅੱਜ।
ਅੱਜ ਬਾਈ ਕੱਦੂ ਵਾਲਾ ਟਾਈਮ ਆ ਗਿਆ ਤਾਂ 10 ਮਿੰਟ ਦੀ ਕਸਰ ਤੇ ਕਹਿੰਦੇ ਕੰਮ ਉਹੀ ਫੇਰ ਹੋ ਗਿਆ, ਲਾਈਟ ਫੇਰ ਭੱਜ ਗਈ।
ਪੱਖਾ ਲਾ ਕੇ ਦੇਖ ਲੈ ਯਾਰ। ਦੇਖੀ ਤਾਂ।
ਹਾਂ, ਚੱਲਦਾ ਨਹੀਂ ਹੈਗਾ।
ਹਾਂ, ਠੀਕ ਹੈ, ਕਰ ਦੇ ਬੰਦ।
ਠੀਕ ਹੈ, ਬੰਦ ਕਰ ਦੇ। ਬਾਕੀ ਬਾਈ ਆ ਦੇਖੋ 10 ਮਿੰਟ ਦੀ ਕਸਰ ਦੀ ਤਿੰਨ ਵਾਰ ਲਾਈਟ ਭੱਜ ਲਈ, ਇੱਕ ਆਹ ਤੱਗੀ ਜੀ ਰਹਿ ਗਈ ਦੀ ਤੇ ਇੱਕ ਆਹ ਰਹਿ ਗਈ ਦੀ। ਅਸਕੇ ਵੀ ਲਾਈਟ ਆਉਂਦੀ ਸਾਰੇ ਆਪਾਂ ਨੇ ਕੰਮ ਸ਼ੁਰੂ ਕਰ ਦੇਣਾ, ਪਰ ਲਾਈਟ ਆਈ ਨਹੀਂ ਹੈਗੀ, ਕੰਮ ਫੇਰ ਖਰਾਬ ਹੋ ਗਿਆ। ਕਿਤੇ ਸਾਨੂੰ ਫੇਰ ਹਨੇਰਾ ਨਾ ਹੋ ਜਾਵੇ, ਕਿਤੇ ਫੇਰ ਟਰੈਕਟਰ ਇੱਕ ਨਹੀਂ ਲੈ ਕੇ ਜਾਣਾ ਪਵੇ।
ਕੋਈ ਪਤਾ ਨਹੀਂ ਹੈਗਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ ਹੈ ਨਾ ਮੰਮਾ।
ਹੈਂ, ਕੁਛ ਨਹੀਂ ਪਤਾ ਹੈ, ਉਹ ਵੀ ਹੋ ਸਕਦਾ ਭਾਈ, ਪਤਾ ਨਹੀਂ। Rotaviter ਨਹੀਂ ਮੰਨਦਾ ਸਾਡਾ ਬਾਈ, ਨਵਾਂ ਲਿਆਂਦਾ ਪਿਆ ਵਿੱਚ ਵੜਨੇ ਨੂੰ। ਬਾਕੀ ਵਿੱਚੇ ਬੰਦੇ ਕਹੀ ਜਾਂਦੇ ਆ ਤਵੀਆਂ ਖੋਲ ਕੇ ਵਾੜੋ ਵੀ ਪਾਣੀ ਪੈਣ ਦਾ, ਕੁਛ ਨਹੀਂ ਸਮਝ ਲੱਗਦਾ।
ਕੁਛ ਨਹੀਂ ਕਿਤੇ ਇੱਕਣਾ ਹੀ ਕਰ ਦੇਣਾ।
ਕਿਆ ਕਰੀਏ, ਤਵੀਆਂ ਖੋਲ ਦਈਏ,
ਹਾਂ,
ਦੇਖ ਲੈਂਦੇ ਵੀ ਤਵੀਆਂ ਖੋਲ ਕੇ ਕਰੀਏ, ਕਿਆ ਕਰੀਏ, ਕੁਛ ਨਹੀਂ ਬਾਈ ਸਮਝ ਲੱਗਦਾ।
ਤਵੀਆਂ ਦਾ ਤਾਂ ਇਹੀ ਫਾਇਦਾ ਹੈ ਜੇ ਆਲੇ ਦੁਆਲੇ ਹੁਣ ਬੱਟਾਂ ਵੱਢਣੀਆਂ ਆਏ ਤਾਂ ਹੈ ਨਹੀਂ ਬੱਟਾਂ ਵੱਢਣੀਆਂ।
ਬਾਕੀ ਲਾਡੀ ਨੂੰ ਪੁੱਛਦੇ ਬਾਈ Rotaviter ਵਾਲੇ ਨੂੰ ਵੀ ਤਵੀਆਂ 'ਚ ਪਾਣੀ ਪੈਂਦਾ ਕਿ ਇਹ ਵੀ ਸੀਲ ਜਹਾਜ਼ ਵਾਲੀਆਂ।
ਹੂੰ।
ਜੇ ਲਾਡੀ ਨੇ ਕਿਹਾ ਤਾਂ ਵਾੜ ਦੋ, ਫਿਰ ਵਾੜ ਦੇਣਾ, ਨਹੀਂ ਫਿਰ ਰੋਕ ਲੈਣਾ।
ਪੰਮੂ ਦੇਖ ਲਓ ਬਾਈ, ਇਹਨੂੰ ਸੋਚਿਆ ਪਤਾ ਨਹੀਂ ਕਿੱਥੇ ਪਤਾ ਲੱਗ ਗਿਆ, ਕੱਲੀ ਕੱਲੀ ਬਾਲ ਕੇ ਦੇਖਦਾ। ਬੰਦ ਕਰ ਦੇ ਲਾਈਟ, ਬੈਟਰੀ ਖਾ ਜਾਣੀ ਨੇ। ਪੱਲੀ ਪਾਉਣੀ ਪੈਣੀ ਇਹਦੇ ਪਰ ਲੱਗਦਾ, ਹੱਥ ਖੜਦੇ ਨਹੀਂ ਹੈਗੇ। ਹੈਂ, ਆ ਜਾ ਭਾਈ, ਲਾਈਟ ਕਾਹਨੂੰ ਤੰਗ ਕਰਦੀ ਐ। 20 ਕੁ ਮਿੰਟ ਲਵਾ ਦੇ, ਸਾਡਾ ਕੰਮ ਚਾਲੂ ਜਾ ਹੋ ਜਾਵੇ। ਲਓ ਜੀ ਬਾਈ, ਬੰਦੇ ਆਏ ਤੇ ਉਹ ਕਹਿੰਦੇ ਪਾਵਰ ਆਫ, ਆਉਣ ਦੀ ਆਸ ਨਹੀਂ ਹੈਗੀ। ਘੱਟ ਪਾਣੀ 'ਚ ਵਾੜਨਾ ਪੈਣਾ। ਹੈਂ,
ਘੱਟ ਕੇ ਵਾੜਨਾ ਪੈਣਾ ਹੋਰ।
ਚੱਲ ਦੇਖ ਫੇਰ ਲੈ ਕੇ ਬਾਬੇ ਦਾ ਨਾਂ, ਮਹਾਰਾਜ ਕਰੀ ਕਿਰਪਾ ਕੱਦੂ ਹੋ ਜਾਵੇ, ਨਹੀਂ ਤਾਂ ਫਿਰ ਜਨਰੇਟਰ ਲਾਉਣਾ ਪੈਣਾ ਬਾਅਦ ਚ। ਬਾਅਦ ਚ ਲਾ ਦੋਗੇ।
ਪਰ ਬੋਏ।
ਹਾਂਜੀ।
ਫੜਦਾ ਜਾ ਭੱਜ ਕੇ। ਲਓ ਜੀ ਬਾਈ, ਹੋਣ ਲੱਗਿਆ ਉਦਘਾਟਨ ਨਵੇਂ Rotaviter ਦਾ ਕੱਦੂ ਕੇ ਵਿੱਚ। ਦੇਖਦੇ ਬਾਈ ਕਿਆ ਬਣਦਾ ਏ। ਜੇ ਹੋ ਗਿਆ ਤਾਂ ਠੀਕ ਆ, ਨਹੀਂ ਫਿਰ ਪਾਣੀ ਲਾ ਕੇ ਦੁਬਾਰਾ ਪਾੜ ਪਾ ਕੇ ਫਿਰ ਦੋਹਰ ਨੂੰ ਦੁਬਾਰਾ ਪਾਣੀ ਲਾ ਕੇ ਕਰ ਦੂੰਗੇ। ਹਾਂਜੀ ਪੰਮੂ ਬਾਈ, ਕਿਆ ਹੋ ਰਿਹਾ ਹੈ?
ਕੱਦੂ।
ਕੱਦੂ ਹੋ ਰਿਹਾ ਹੈ। ਕੱਦੂ 'ਚ ਵੜਿਆ ਨਹੀਂ ਅੱਜ ਤੂੰ? ਵੜਨਾ ਹੈ? ਵੜ ਜਾ ਹੌਲੀ ਹੌਲੀ, ਮਾਰਿਆ ਗੇੜਾ ਜਾ। ਹਾਂ, ਅੱਜ ਹੋਇਆ ਅਸਲੀ ਕੱਦੂ, ਅੱਜ ਵੜਿਆ ਮੁੰਡਾ ਕੱਦੂ ਦੇ ਵਿੱਚ। ਜਦ ਆ ਗੇੜਾ ਐਂ ਤੁਰ ਕੇ। ਹਾਂ, ਗੜਦਾ ਵਿੱਚ।
ਬਾਈ ਮੁੰਡਿਆ ਸਾਡੇ ਦਾ ਜੀ ਕਰਦਾ ਤਾ ਕੱਦੂ ਦੇ ਵਿੱਚ ਵੜਨੇ ਨੂੰ, ਤੇ ਅੱਜ ਬਾਈ ਇਹਨੂੰ ਮੌਕਾ ਦੇਤਾ ਵੀ ਵੜ ਜਾ ਵਿੱਚ। ਇੱਧਰ ਬੰਗਲਿਆਂ ਦੀ ਵੀ ਫੌਜ ਪਹੁੰਚ ਗਈ ਬਾਈ, ਉਹ ਦੇਖੋ ਸਾਹਮਣੇ ਵਿੱਚ। ਪਾਣੀ ਘੱਟ ਹੈ, ਗੱਲ ਜੀ ਬਣਦੀ ਨਹੀਂ ਹੈਗੀ ਉਨੀ ਜਿੰਨੀ ਚਾਹੀਦੀ ਤੀ ਬਾਈ। ਕਰਨ ਐਂ ਦੱਸ ਵੀ ਹੱਥ ਲੱਗ ਗਈ ਸਕੂਟਰੀ, ਪੈ ਗਿਆ ਭੇਤ ਪੂਰਾ, ਖੱਲਾ ਪੂਰੀ ਪੂਰਾ ਹੈ। ਮੁੰਡਾ ਬਾਈ ਮੰਡ ਦੇ ਗੇੜੇ ਲਾਉਂਦਾ ਏ, ਭੇਤ ਪੂਰਾ ਪੈ ਗਿਆ। ਕਿ ਬਾਈ ਇਹ ਛੱਡ ਗਏ ਆ, ਲੇਬਰ ਛੱਡ ਗਏ? ਹਾਂ, ਪਾਪਾ ਛੱਡ ਗਏ।
ਟਰਾਲੀ ਛੱਡ ਕੇ ਬੈਕ ਲਾਉਣਾ ਸਾਈਡ ਪਾ।
ਟਰਾਲੀ ਬੈਕ ਗੇਅਰ ਹੈਗਾ ਤੁਹਾਡੀ? ਬੈਕ ਗੇਅਰ ਲਾ ਕੇ ਕਹਿੰਦਾ ਬੈਕ ਲਾਉਣਾ, ਦਬਦਾ ਕਿਤੇ। ਹਾਂ ਹਾਂ,
ਇੰਨਾ ਨਹੀਂ। ਆਈ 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 ਚੱਲ ਚੱਲ ਚੱਲ, ਬੈਕ ਬੈਕ ਚੱਲ।
ਕੱਦੂ ਜਾ ਗੇਅਰ ਲਈ ਐਂ ਦੇਖ ਲਈ, ਮੂਹਰੇ ਨੂੰ ਘੁਮਾ ਕੇ ਲਾ ਦੇ,
ਉੱਥੇ ਲਾਉਣੀ ਬੈਕ।
ਲੈ ਜਾ ਇੱਕਣੇ ਪਿੱਛੇ ਨੂੰ, ਸਿੱਧੀ ਸਿੱਧੀ ਲੈ ਜਾ, ਫਿਰ ਐਂ ਘੁਮਾ ਲਈ।
ਉਹੀ ਨਾ।
ਡਰਦਾ ਹਲੇ ਮੁੰਡੇ ਦਾ ਭੇਤ ਨਹੀਂ ਪਿਆ ਹੈਗਾ। ਉਹ ਪੰਮੂ ਸਾਡਾ ਚ ਬੱਚੇ ਚ ਬਹਿ ਗਿਆ ਜਾ ਕੇ, ਦੇਖੋ ਜੀ। ਹਾਂਜੀ ਬਾਈ ਵਿੱਚ ਆ ਗਏ, ਪੰਮੂ ਵੀ ਬਾਈ ਵਿੱਚ ਆ ਗਿਆ, ਮੇਰੀ ਰੀਸ ਕਰਦਾ, ਮੇਰੇ ਮਗਰ ਮਗਰ ਆਇਆ ਏ। ਅੱਧੇ ਦਾ ਕੱਦੂ ਹੋ ਗਿਆ ਬਾਈ, ਅੱਧੇ ਦਾ ਰਹਿ ਗਿਆ। 8 ਫੁੱਟਾ ਨਵੇੜਾ ਦਾ ਸੋਹਣਾ ਕਰਦਾ ਬਾਈ, ਪਰ ਜਿੱਥੇ ਜਾਰਾ ਲੱਗ ਜਾਂਦਾ ਫਿਰ ਟਰੈਕਟਰ ਨੂੰ ਵੀ ਫੜਦਾ ਬਾਈ। ਦੇਸੀ ਰੇਹ ਪਾਇਆ ਵਾ ਬਾਈ ਇਹਦੇ ਵਿੱਚ, ਚਾਰ ਪੰਜ ਟਰਾਲੇ ਆਪਾਂ ਨੇ ਖੇਤ ਐਤਕੀ ਐਨ ਵਧੀਆ ਬਣਾਏ ਵੇ ਤੇ ਪਾ ਕੇ, Rotaviter ਕੇ ਵਿੱਚ ਹਲਾਂ ਗਲਾ।
ਲਓ ਜੀ ਬਾਈ, 6 ਦਾ ਟਾਈਮ ਹੋ ਗਿਆ। ਗਰਮੀ ਇੰਨੀ ਹੈ ਵੀ ਮੀਂਹ ਨਾਮ ਹੀ ਨਹੀਂ ਹੈਗਾ ਵੀ ਮੀਂਹ ਪੈ ਜਾਊਗਾ ਬਾਈ। ਨੈੱਟ ਪਰ 5, 6, 7 ਦਿਨ ਦੱਸਿਆ ਵੇ ਵੀ ਲਗਾਤਾਰ ਇਹ ਕੰਮ ਚੱਲਣਾ ਹੈ, ਪਰ ਔਖਾ ਲੱਗਦਾ ਕੰਮ। ਰਹਿਣ ਦੇ, ਰਹਿਣ ਦੇ, ਬੰਦ ਨਹੀਂ ਕਰਨਾ ਹੈਗਾ, ਜੇ ਲਾਈਟ ਆ ਗਈ ਚੱਲਣਾ ਇਹਨੇ। ਪਰ ਮੀਂਹ ਵਾਲਾ ਨੇੜੇ ਨੂੰ ਵੀ ਨਹੀਂ ਲੰਘਦਾ ਹੈਗਾ। ਗਰਮੀ ਜ਼ਿਆਦਾ ਹੋਣ ਕਰਕੇ ਬਾਈ ਤੁਹਾਨੂੰ ਪਤਾ ਜਿਹੜੇ ਬਿਜਲੀ ਵਾਲੇ ਟਰਾਂਸਫਾਰਮ ਆ ਉਹ ਗਰਮ ਹੋ ਜਾਂਦੇ, ਉਹਨਾਂ ਨੂੰ ਵੀ ਕੱਟ ਲਾਉਣੇ ਪੈਂਦੇ ਆ, ਪਰ ਕੱਟ ਜ਼ਿਆਦਾ ਲੱਗਦੇ ਆ। 8 ਘੰਟੇ ਲਾਈਟ ਆਉਣੀ ਚਾਹੀਦੀ ਹੈ। ਲਾਈਟ ਤਾਂ ਤਕਰੀਬਨ ਅੱਜ ਬਾਈ 1.5 ਘੰਟਾ ਵੀ ਨਹੀਂ ਹਲੇ ਤੱਕ। ਕੱਲ ਵੀ ਆਹੀ ਹਾਲ ਰਿਹਾ, ਅੱਜ ਵੀ ਆਹੀ ਹਾਲ ਰਿਹਾ, ਪਤਾ ਨਹੀਂ ਕਿਆ ਚੱਕਰ ਪੈ ਗਿਆ। ਕਿਤੇ ਕਿਤੇ ਪਾਣੀ ਘਟਤਾ ਬਾਈ, ਜਿੱਥੇ ਪਾਣੀ ਘੱਟ ਹੈ ਉੱਥੇ ਹਲੇ ਇੱਕ ਨਹੀਂ ਪਿਆ ਸਿਸਟਮ। ਵੈਸੇ ਕੱਦੂ ਜਿੰਨਾ ਕੁ ਹੋਇਆ ਵਧੀਆ ਹੋਇਆ, ਦੂਰ ਨੂੰ ਬਣ ਜਾਣੀ ਗੱਲਬਾਤ। ਘੱਟ ਪਾਣੀ 'ਚ ਹੈ ਬਾਈ ਔਖਾ ਏ, ਪਰ ਜੇ ਘੱਟ ਪਾਣੀ 'ਚ ਬਾਈ ਆੜ ਕੁਆੜ ਜ਼ਿਆਦਾ ਹੋਵੇ ਫੇਰ ਫਾਇਦਾ। ਘੱਟ ਪਾਣੀ 'ਚ ਕਰੇ ਤਾਂ ਫਿਰ ਉੱਪਰ ਨਹੀਂ ਉੱਠਦਾ। ਜੇ ਆੜ ਕੁਆੜ ਜ਼ਿਆਦਾ ਹੋਵੇ, ਵੱਧ ਪਾਣੀ 'ਚ ਕਰਤਾ ਬਾਈ, ਫਿਰ ਉੱਪਰ ਆ ਜਾਂਦਾ, ਫਿਰ ਤੰਗੜਿਆ ਲੈ ਕੇ ਕੱਢੀ ਜਾਓ, ਫਾਇਦਾ ਵੀ ਹੈਗਾ ਏ। ਜਾਂ ਬੂਟੇ ਬਾਟੇ ਪੱਟੇ ਹੁੰਦੇ ਬਾਈ, ਜੜਾਂ ਜੁੜੀਆਂ ਹੁੰਦੀਆਂ ਹੁੰਦੀਆਂ, ਫਿਰ ਉੱਪਰੇ ਤੈਰੀ ਜਾਂਦੀਆਂ ਉਹ। ਹਾਂ, 911, 911, 911 ਹੈ। ਸਿੱਧੂ ਮੂਸੇ ਵਾਲਾ ਏ, ਕਿੱਕਣ ਥਾਪੀ ਮਾਰਦਾ ਤਾ। ਓ ਦਬਦਾ ਕਿਤੇ ਪੰਮੂ ਡੌਨ। ਨੱਚ ਕੇ ਦਿਖਾ ਦੇ ਫੇ ਮੂਸੇ ਵਾਲੇ। ਐ ਐ ਮੁੰਡਾ ਬਾਈ ਰਾਤ ਇੰਨਾ ਥੱਕ ਕੇ ਗਿਆ ਨਾ ਕੱਦੂ 'ਚ। ਰਾਤ ਲਾਈਟ ਹੈ ਨਹੀਂ ਤੀ, ਫਿਰ ਸਵੇਰੇ 3 ਵਜੇ ਉੱਠ ਖੜਿਆ ਤਾਂ ਉਹ ਤੇ ਬਾਅਦ ਮੈਂ ਦੁਬਾਰਾ ਸੌਂ ਗਿਆ 8 ਵਜੇ, ਫਿਰ 12 ਵਜੇ ਉੱਠਿਆ ਦਿਨ 'ਚ। ਨੀਂਦ ਕਰ ਲਈ ਪੂਰੀ, ਏਸੀ ਲਾਇਆ ਤਾਂ। ਆ ਦਬਦਾ ਕਿਤੇ, ਏਸੀ ਦੇ ਵੱਟ ਕੱਢਦਾ ਕਹਿੰਦੇ। ਚਾ ਖੇਲ ਲੈ, ਕਿੱਥੇ ਖੇਲਣਾ ਹੈ? ਜਾ ਚਾਇਆ ਵਿੱਚ ਖੇਲ ਕੇ ਖੁਸ਼ ਹੈ ਬਾਈ ਇਹ ਵੀ। ਨਿਆਣੇ ਦੀ ਬਾਈ ਦੇਖ ਲਓ, ਇਹੋ ਜਿਹਾ ਸਰੀਰ ਬਣਿਆ ਹੁੰਦਾ ਵੀ ਥੱਕਦੇ ਨਹੀਂ ਹੈਗੇ ਤੇ ਗੇਮਾਂ ਨਾ ਧੁੱਪ ਲੱਗੇ ਨਾ ਕੁਛ। ਉਹ ਦੇਖੋ ਆਪਣੀ ਮਸਤੀ 'ਚ ਬਿਜੀ ਆ ਪੂਰਾ। ਬਾਕੀ ਉਧਰ ਬੰਗਲੇ ਆਏ ਪਏ ਬਾਈ, ਉਹ ਵੀ ਆਪਣਾ ਨਾਲ ਦੀ ਨਾਲੇ ਡਰਦੇ ਨਹੀਂ ਹੈਗੇ ਵੀ Rotaviter ਦੇ ਵਿੱਚ ਆ ਜੂਗੇ ਜਾਂ ਟਾਇਰ ਥੱਲੇ ਆ ਜੂਗੇ, ਮਗਰੇ ਮਗਰ ਹੋਏ ਪਏ ਆ। ਬਾਕੀ ਬਾਈ ਆਹ ਮੋਟਰ ਨੂੰ ਪਾਈਪਲਾਈਨ ਆਈ ਪਈ ਆ ਪਿੰਡ ਤੇ, ਆਹ ਕਹੀ ਨਿਸ਼ਾਨੀ ਰੱਖੀ ਵੀ ਉਹਰੇ ਟੋਆ ਤਾ ਵੀ ਦੁਬਾਰਾ ਉਰੇ ਲੀਕ ਹੋ ਗਈ ਦੀ ਪਾਈਪਲਾਈਨ, ਤਾਂ ਕਰਕੇ ਉਹਦਾ ਟੋਆ ਪੱਟਿਆ ਪਿਆ ਤਾ, ਮਿੱਟੀ ਪਾ ਦਿੱਤੀ ਅਸੀਂ ਬਾਈ, ਤਾਂ ਉਹਦੀ ਨਿਸ਼ਾਨੀ ਰੱਖੀ ਵੀ ਹੈ। ਆਹ ਸਾਈਡ ਪਾਣੀ ਹੈਗਾ ਬਾਈ, ਆਹ ਦੇਖੋ ਜਿੱਥੇ ਜਾਰਾ ਲੱਗ ਜਾਂਦਾ ਜਾਨ ਕੱਢਦਾ ਟਰੈਕਟਰ ਦੀ। ਇਹ ਆਹ ਪਾਈਪਲਾਈਨ ਆਈ ਵੀ ਬਾਈ ਬਿੰਦਰ ਬਾਈ ਨਾਲ ਹੀ, ਇਹ ਦਿਖਾ ਵੀ ਦਿੰਦੇ ਆ। ਉਹਦਾ ਪਾਈਪਲਾਈਨ ਹੈ ਬਾਈ ਇੱਧਰਲੀ ਸਾਈਡ, ਆਹ ਆਈ ਵੀ ਦੇਖੋ। ਵੈਸੇ ਇੰਨੀ ਕਾਮਯਾਬ ਨਹੀਂ ਹੈਗੀ ਬਾਈ ਇਹ ਪਾਈਪਲਾਈਨ, ਲੀਕ ਬਹੁਤ ਹੁੰਦੀ ਹੈ।
ਕਦੇ ਇੱਥੇ ਲੀਕ ਹੋ ਗਈ, ਕਦੇ ਕਿਤੇ ਹੋ ਗਈ ਬਾਈ, ਇੰਨੀ ਕਾਮਯਾਬ ਨਹੀਂ ਰਹੀ ਹੈਗੀ। ਆਹ ਸਾਈਡ ਥੋੜਾ ਜਿਹਾ ਨੀਵਾਂ ਹੈ ਬਾਈ, Rotaviter ਕੇ ਇੱਧਰ ਨੂੰ ਥੋੜੀ ਜਿਹੀ ਮਿੱਟੀ ਲਿਆਉਂਗੇ। ਆਹ ਸਾਈਡ ਪਾਣੀ ਜ਼ਿਆਦਾ ਖੜ ਗਿਆ, ਵਿੱਚ ਵਿੱਚ ਕਿਤੇ ਉੱਚਾ ਨੀਵਾਂ ਜਿਹਾ ਹੈਗਾ, ਖੁੰਝੇ ਹੋਏ ਜਾਂਦੇ ਆ। ਉਹ ਦੇਖੋ ਉਧਰ ਨਾਟ ਗਿਆ ਆਉਂਦਾ, ਦਬਦਾ ਹੀ ਨਹੀਂ ਹੈਗਾ, ਚੱਕਰ ਨਹੀਂ ਤੋੜਦਾ ਹੈਗਾ, ਬਹਿ ਗਿਆ। ਲੋ ਬਾਈ, ਮਲਕੀਤ ਬਾਈ ਵੀ ਲਾਇਆ ਉਧਰ, ਟੀਮ ਲਈ ਜਾਂਦਾ, ਵਿੱਚੇ ਖੜਾ ਦੇਖੋ ਉਹ ਗਰੁੱਪ ਪੂਰਾ ਬਾਈਆਂ ਦਾ। ਹਾਂ ਬੰਮੂ, ਕਿਆ ਏ ਟੋਆ? ਇੱਧਰ ਹੋਇਆ ਤੇ ਟੋਏ ਤੇ ਇੱਧਰ ਆਇਆ ਆੜੀ ਬਣ ਕੇ। ਕਿਆ ਏ?
ਟੋਇਆ।
ਆ ਕਿੰਨੀ ਗਰਮੀ ਆਈ ਹੈ, ਥੱਕੇ ਨਹੀਂ ਹੈਗਾ। ਬਹਿ ਜਾ ਇੱਥੇ ਥੱਲੇ, ਸਾਹ ਲੈ ਲੈ, ਦਮ ਲੈ ਲੈ। ਗਾਣੇ ਲਾ ਲਏ ਬਈ ਸਾਡੇ ਬੰਦੇ ਨੇ, ਕਹਿੰਦਾ ਗਾਣੇ ਲਾ ਕੇ ਕੱਦੂ ਕਰਨਾ ਹੈ। ਬਾਕੀ ਐਡ ਵੀ ਆ ਜਾਂਦੀ ਬਾਈ, ਜਿਹੜਾ ਸੌਫਟਵੇਅਰ ਆ ਉਹਦੇ ਵਿੱਚ ਜਾਂ ਗਾਣੇ ਚੱਲਦੇ ਆ। ਸਿੱਧੂ ਮੂਸੇ ਵਾਲਾ ਲਾਇਆ ਪਿਆ। ਪੰਮੂ, ਕਿਹੜਾ ਗੀਤ ਲਾਇਆ ਪਿਆ?
ਸਿੱਧੂ ਮੂਸਾ।
ਸਿੱਧੂ ਮੂਸਾ। ਲਓ ਜੀ ਬਾਈ, ਚੱਲਦੇ ਕੱਦੂ 'ਚ ਪਾਣੀ ਗਿਆ ਘੱਟ, ਦੂਰ ਨੂੰ ਗੱਲ ਬਣੀ ਨਹੀਂ ਹੈਗੀ। ਜਨਰੇਟਰ ਲਾਉਣਾ ਪਿਆ, ਜਨਰੇਟਰ ਲੈ ਆਉਂਦਾ ਤੇ ਲੱਗੇ ਆ ਰਾਜੂ ਬਾਈ ਤੇ ਸਰਵੀਰ ਬਾਈ ਲਾਉਣ।
ਨਟ ਵੀ ਵਿੱਚ ਹੈਗਾ ਯਾਰ। ਹੈਗਾ? ਨਟ ਨਹੀਂ ਹੈਗਾ। ਨਟ ਲਿਆ ਕੇ ਪਾ ਹੁੰਦਾ ਯਾਰ, ਇਹਦੇ ਫਿੱਟ ਹੁੰਦਾ।
ਕੱਟ ਕਰ, ਘੱਟ ਹੋਰ ਕੱਟ ਕਰ, ਹੋਰ ਕਰ, ਕੱਟ ਕਰ, ਕੱਟ ਹੁਣ ਕੱਟ।
ਬਸ।
1200 ਚੱਕਰ।
ਹਲੇ ਵੀ ਲਾਈਟ ਨਾਲ ਤੇ ਵੱਧ ਪਾਣੀ ਆ ਹੁਣ।
ਹਾਂ, ਲਾਈਟ ਗੱਲੇ ਵੱਧ ਹੈ।
ਇਹ 420 ਹੈ, 420 ਤਾਂ ਉਹੀ ਕੰਮ ਖਰਾਬ ਹੋ ਜਾਂਦਾ।
ਹਾਂ,
1200 ਚੱਕਰ ਪੂਰਾ ਹੈ।
ਮਹਾ 420 ਹੈ, 420 ਤਾਂ ਉਹੀ ਚੱਕਰ ਕੰਮ ਖਰਾਬ ਹੋ ਜਾਂਦਾ ਵੀ ਲਾਈਟ ਨਾਲ ਤੇ ਵੱਧ ਪਾਣੀ ਆ।
420 ਕੱਢਦੀ ਹੈ।
ਅੱਧਾ ਘੰਟਾ ਚੱਲ ਪੈਣਾ, ਅੱਧਾ ਘੰਟਾ ਜਿਹਨੇ ਉੱਥੇ ਦੱਸ ਦੇਣਾ।
ਹਾਂ, ਉਹ ਤਾਂ ਪੂਰਾ।
ਕਹਿੰਦੇ ਲਾਉਣਾ ਹੀ ਪੈ ਗਿਆ ਜਨਰੇਟਰ। ਦੂਰ ਨੂੰ ਬਾਈ ਪਾਣੀ ਕੱਢਦਾ, ਕਿਤੇ ਕਿਤੇ ਫਿਰ ਤੱਗੀ ਪੈਂਦੀ ਤੀ, ਤਾਂ ਕਰਕੇ ਹੁਣ ਪਾਣੀ ਲਾ ਕੇ ਤਸੱਲੀ ਕਰਨੀ ਹੈ। ਹਾਂ,
ਕੀ ਕਰ ਛੱਡਿਆ ਯਾਰ?
ਇਹ ਕਹਿੰਦੇ ਉਹੀ ਕੰਮ ਹੋ ਗਿਆ,
ਕੀ ਕਰ ਛੱਡਿਆ?
ਅੱਧ ਪਛੱਦਾ ਕੰਮ ਹੋ ਗਿਆ।
ਇਹ ਤਾਂ ਤੁਸੀਂ ਸੁਹਾਗੇ ਵਾਲਾ ਕੰਮ ਕਰ ਛੱਡਿਆ।
ਪੂਰੀ ਫੇਰ ਦੂਰ ਨੂੰ ਮਾਰੇ ਹੀ ਨਹੀਂ ਅਸੀਂ।
ਜਾਂ ਤੈਨੂੰ ਕਿਹਾ ਤਾ ਮੇਰੇ ਵਾਲਾ ਲਿਆ, ਉੱਥੇ ਜਨਰੇਟਰ ਲਾ ਲਾ।
ਜਨਰੇਟਰ ਦਾ ਮਿਲ ਗਿਆ ਤਾਂ।
ਤੇ ਜਨਰੇਟਰ ਮਿਲ ਗਿਆ ਤਾਂ ਉਹ ਲਾ ਕੇ ਜਨਰੇਟਰ ਲਾ ਦਿੰਦੇ ਆ, ਇਹਨੂੰ ਤੂੰ ਕੱਦੂ ਕਰ ਦਿੰਦਾ।
ਨਹੀਂ, ਹੁਣ ਜਿਹੜੀ ਤੈਨੂੰ ਮੈਂ ਗੱਲ ਕਹਿੰਦਾ ਪੂਰੀ ਬਾਈ, ਹੁਣ ਦੂਰ ਨੂੰ ਬਣ ਜੂਗਾ ਜੇ ਵੱਧ ਪਾਣੀ ਕਰੀਏ ਕਿ ਨਹੀਂ?
ਹਾਂ ਹਾਂ, ਮੈਂ ਤਾਂ ਤੁਹਾਨੂੰ ਦੱਸਿਆ ਤਾਂ ਮੈਂ ਪਹਿਲੇ ਇਹਨੂੰ ਫਾਂਟਾ ਬਣ ਜਾਣੀ ਆ। ਤੇ ਘੱਟ ਪਾਣੀ ਨੂੰ ਫਾਂਟਾ ਬਣ ਇਹ ਤੇਰੀਆਂ ਫਾਂਟਾ ਬਣਨੀਆਂ ਵੀ ਨਹੀਂ ਹੁੰਦੀਆਂ ਜੇ ਤੂੰ ਅੱਜ ਪਾਣੀ ਲੱਗਦਾ ਇਹਨੂੰ।
ਇੱਕ ਹੈ ਪੂਰੀ ਆ ਜਨਰੇਟਰ। ਹਾਂ ਹਾਂ,
ਇਹਨੂੰ ਕੱਲ ਪਾਣੀ ਲੱਗ ਗਿਆ, ਉਹ ਕੱਦੂ ਕਿਹੜਾ ਹੋ ਜਾਂਦਾ।
ਹੁਣ ਦੂਰ ਨੂੰ ਹੋ ਜਾਊਗਾ।
ਹਾਂ, ਦੂਰ ਨੂੰ ਬਣ ਜਾਣਾ ਇਹਨੇ।
ਜਿਹੜੀ ਗੱਲ ਮੇਨ ਹੈ, ਜਨਰੇਟਰ ਲੋੜ ਹੀ ਨਹੀਂ ਲੈਂਦਾ ਹੈਗਾ।
ਹਾਂ, ਜਨਰੇਟਰ ਨਹੀਂ ਜੱਗੇ ਵਾਲਾ।
ਹਾਂ ਹਾਂ, ਇਹ ਕ੍ਰੌਪਟਨ ਦੀ ਮੋਟਰ ਪੂਰੀ ਜਿਹੜਾ 1200 ਚੱਕਰਾਂ 'ਤੇ ਚੱਲਦਾ ਹੁਣ ਇਹ।
ਹਾਂ, ਇਹ ਨਹੀਂ ਲੋੜ ਲੈਂਦਾ। ਇਹ ਕਰੈਕਟਰ ਨਹੀਂ ਮੋਟਰ ਵਧੀਆ। ਇਹਦੇ ਬਹੁਤ ਇਹ ਮੋੜ ਲੋਡ ਨਹੀਂ ਲੈਂਦਾ ਹੈਗਾ ਜਨਰੇਟਰ। ਉਹ ਦੇਖ ਤਾਂ ਮੈਂ ਡਬਲ ਲਫਾਫਾ ਲਾਇਆ ਹੋਇਆ।
ਅੱਛਾ, ਪੂਰੀ ਕਹਿੰਦਾ ਦੋਹਾਂ ਸਾਈਡ ਤੇ ਵੱਟ ਵਜਾਉਣੀ ਹੈ।
ਹਾਂ, ਉਹਦੇ ਮੈਂ ਤਾਂ ਲਾਤਾ ਡਬਲ, ਮਹਾ ਵੀ ਪਾਣੀ ਆਉਂਦਾ ਉਧਰ ਤੇ ਫਾੜਦਾ।
ਉਹ ਅੱਧੀ ਕੁ ਪੂਰੀ ਨੇ ਤਾਂ ਛੱਡੀ ਵੀ ਆ, ਜੀਤ ਨਾਲ ਰਸਤਾ ਇੱਧਰ ਨੂੰ ਹੈ, ਕੰਮ ਖਰਾਬ ਹੈ।
ਉਹ ਫਿਰ ਆਏ ਉਹ ਕੱਢਦੇ ਨੇ ਟਰਾਲੀ ਜੀ ਕੱਢਦੇ ਉੱਥੇ ਨੂੰ, ਉਹ ਮੱਕੀ ਕੱਢਦੇ ਆ।
ਮੱਕੀ ਪੂਰੀ ਘੰਟਾ ਕੁ ਜਨਰੇਟਰ ਚੱਲੂਗਾ।
ਘੰਟਾ ਨਹੀਂ ਸਾਲਾ, ਡੇਢ ਘੰਟਾ ਲਾ ਲਾ ਗੱਲ, ਲਾਈਟ ਦਾ ਨਹੀਂ ਭਰੋਸਾ ਜ਼ਿਆਦਾ ਆਉਂਦੀ ਹੁੰਦਾ ਕਦੇ।
ਲਾਈਟ ਦਾ ਤਾਂ ਪੂਰੀ ਕੰਮ ਖਰਾਬ ਹੈ ਆਪਣਾ, ਜੀਰੀ ਲੱਗ ਜੂਗੀ।
ਜਿਹੜੀ 12 ਵਾਲੀ ਲਾਈਟ ਆ ਗਈ, ਉਹਦਾ ਨਾਮ ਈਦ ਮੰਨ ਲਾ ਵੀ ਆਉਣੀ ਨਹੀਂ।
ਹਾਂ, ਜਾਂ ਸਵੇਰ ਵਾਲੀ ਜਾਂ ਰਾਤ ਵਾਲੀ ਵਧੀਆ ਹੈ।
ਬਸ ਉਹ ਵਧੀਆ।
ਪੂਰੀ ਤੂੰ ਲਫਾਫਾ ਰਹਿ ਗਿਆ ਤਾਂ ਹੁਣ
ਰਾਤ ਵਾਲੀ ਜਾਂ ਆਏ ਬਿਜਲੀ ਵਾਲੇ ਸੌਂ ਜਾਂਦੇ ਆ।
ਆਹ ਲਫਾਫਾ ਸਸਤਾ ਲਿਆਇਆ ਫਿਰ ਹੈ।
ਇਹ ਸਸਤਾ, ਇਹ ਤਾਂ ਉਹਤੇ ਵੀ ਮਹਿੰਗਾ ਦਿੱਤਾ।
ਹਾਂ, ਕਿੱਥੇ ਲਿਆ?
ਇਹ ਲਿਆ ਮੈਂ ਮਨਸੂਬੇ ਤੋਂ, ਇਹ ਦਿੱਤਾ ਉਹਨੇ 130 ਰੁਪਏ ਕਿਲੋ।
ਕਿੰਨੇ ਦਾ ਆਇਆ? ਬੱਲੇ ਬੱਲੇ,
ਉੱਥੇ ਤੇ ਕਿੰਨੇ ਦਾ ਮਿਲਦਾ ਤਾ?
110 ਰੁਪਏ,
ਇਹ 110 ਮਿਲਦਾ ਤਾ, ਉਹਦੇ 130 ਰੁਪਏ ਕਿਲੋ ਮਿਲਿਆ।
ਕਿੰਨਾ ਫਰਕ ਹੈ।
ਇੰਨਾ ਫਰਕ ਹੈ, 20 ਰੁਪਏ ਦਾ ਫਰਕ ਹੈ ਕਿਲੋ ਮਗਰ। ਚੱਲ ਫੇ ਉਹਨੇ ਦਾ ਹੀ ਤੇਲ ਲੱਗ ਲੈਣਾ ਸਾਰਾ।
ਪੂਰੀ ਤੂੰ ਮੈਨੂੰ ਐਂ ਦੱਸ ਵੀ ਡੰਡਾ ਬੰਨਣ ਦੀ ਲੋੜ ਹੈਗੀ ਹੈ?
ਡੰਡਾ ਬੰਨਣੇ ਦੀ ਬੰਨਣਾ ਤਾਂ ਪੈਣਾ ਯਾਰ।
ਬੰਨ ਲਈ ਹੈ ਨਾ, ਕਿਉਂਕਿ ਨਾ ਵਿੱਚ ਜਿੱਥੇ ਉਹ ਪਾਈਪ ਲਾਈਨ ਆ ਜਾਂਦੀ ਹੈ ਉੱਥੇ ਟਰੈਕਟਰ ਦਬ ਕੇ ਤੁਰਦਾ ਇੱਕ ਵਾਰ। ਡੰਡਾ ਬੰਨਿਆ ਹਾਂ ਕਿ ਨਹੀਂ?
ਉੱਥੇ ਹਾਂ, ਉੱਥੇ ਤਾਂ ਖੜ ਕੇ ਤੁਰਨਾ ਹੀ ਤੁਰਨਾ।
ਜੇ ਬੰਨਿਆ ਹਾਂ ਉੱਥੇ ਟੋਆ ਦਾ ਯਾਰ, ਫਾਇਦਾ ਨਾ ਨਿਸ਼ਾਨੀ ਜੀ ਰਹਿੰਦੀ ਨਹੀਂ ਤੇ ਫਿਰ ਭੁੱਲ ਜਾਣਾ।
ਉਹ ਕਹੀ ਰੱਖਦੀ ਹੈ ਪਹਿਲੇ ਹੀ ਉੱਥੇ। ਹਾਂ, ਤਾਜ਼ਾ ਟੋਆ ਤਾ ਉੱਥੇ। ਹੋਰ।
ਬਾਕੀ ਦੇਖਦੇ ਬਾਈ ਹੁਣ ਘੰਟਾ ਜਨਰੇਟਰ ਚੱਲੂਗਾ।